ਕਰਕੇ ਅੱਜ ਖੜਿਆ ਜੀ ਬਾਈ ਅਮਰਤ ਕੋਲ, ਅੰਮ੍ਰਿਤਪਾਲ ਕੋਲ। ਤੇ ਅੱਜ ਆਪਣਾ ਜਿਵੇਂ ਹੁੰਦਾ ਪਿੰਡਾਂ ਦੇ ਵਿੱਚ ਕਿਸੇ ਦੇ ਇੱਕ ਮੱਝ ਰੱਖੀ ਹੁੰਦੀ ਆ, ਕਿਸੇ ਦੇ ਦੋ ਮੱਝਾਂ ਰੱਖੀਆਂ ਹੁੰਦੀਆਂ ਨੇ, ਤੇ ਸੁਪਨਾ ਹੁੰਦਾ ਥੋੜਾ ਜਿਹਾ ਵੀ ਆਪਣੇ ਵੱਡਾ ਡੈਰੀ ਫਾਰਮ ਬਣਾਉਣਾ ਜਾਂ ਵੀ ਮੱਝਾਂ ਦਾ ਕਾਰੋਬਾਰ ਅੱਗੇ ਵਧਾਉਣਾ ਹੈਗਾ। ਤੇ ਬਾਈ ਅੰਮ੍ਰਿਤਪਾਲ ਕੋਲ ਵੀ ਇੱਕੋ ਹੀ ਮੱਝ ਸੀ ਪਹਿਲਾਂ, ਤੇ ਹੌਲੀ ਹੌਲੀ ਬਾਈ ਨੇ ਹੁਣ ਵਧੀਆ ਮੱਝਾਂ ਤੇ ਗਾਵਾਂ ਕੁਛ ਵਧਾਈਆਂ ਨੇ। ਤੇ ਅੱਗੇ ਅੰਮ੍ਰਿਤਪਾਲ ਦਾ ਵੀ ਗਾਹਾਂ ਸੁਪਨਾ ਹੈਗਾ ਵੀ ਆਪਾਂ ਨੇ ਡੈਰੀ ਫਾਰਮ ਕਰਨਾ ਹੈਗਾ, ਖੇਤ ਕਰਨਾ ਹੈਗਾ ਵੱਡਾ। ਤੇ ਕਿਵੇਂ ਇੱਕ ਮੱਝ ਤੋਂ ਹੌਲੀ ਹੌਲੀ ਅੱਗੇ ਵਧਾਇਆ ਹੈਗਾ ਕੰਮ ਤੇ ਕਿਸ ਤਰ੍ਹਾਂ ਅੱਗੇ ਸੋਚ ਆ ਕਰਨ ਦੀ, ਅੱਜ ਪੁੱਛਦੇ ਆ ਬਾਈ ਤੋਂ। ਕੀ ਹਾਲ ਅੰਮ੍ਰਿਤ? ਹੋ ਠੀਕ ਆ?
ਵਧੀਆ ਜੀ, ਵਧੀਆ, ਤੁਸੀਂ ਦੱਸੋ? ਵਧੀਆ ਜੀ।
ਚਲੋ, ਤੇ ਕਿਵੇਂ ਅੰਮ੍ਰਿਤ ਫਿਰ ਪਹਿਲਾਂ ਸ਼ੌਂਕ ਕਿਵੇਂ ਪਿਆ ਡੈਰੀ ਫਾਰਮਿੰਗ ਦਾ? ਹੁਣੀ ਇੰਸਟਾਗ੍ਰਾਮ ਵਗੈਰਾ ਦੇਖ ਕੇ ਜਾਂ ਵੀ ਪਹਿਲਾਂ ਤੋਂ ਹੀ ਹੈਗਾ ਸੀਗਾ?
ਨਾ, ਪਹਿਲਾਂ ਆਪਣੇ ਰੱਖਦੇ ਸੀਗੇ ਜੀ, ਜਿਵੇਂ ਮੇਰੇ ਡੈਡੀ ਹੁਰੀ ਪਹਿਲਾਂ ਪਾਲਦੇ ਸੀਗੇ ਮੱਝਾਂ ਗਾਵਾਂ।
ਅੱਛਾ।
ਮੱਝਾਂ ਦਾ ਹੀ ਪਹਿਲਾਂ ਧਿਆਨ ਸੀ ਆਪਣਾ, ਗਾਵਾਂ ਤਾਂ ਮੈਂ ਹੁਣ ਹੀ ਰੱਖੀਆਂ ਨੇ ਜੀ।
ਹਾਂ। ਅੱਛਾ।
ਤੇ ਮੱਝਾਂ ਪਹਿਲਾਂ ਰੱਖਦੇ, ਦਸ ਬਾਰਾਂ ਮੱਝਾਂ ਰੱਖ ਲੈਂਦੇ ਸੀਗੇ ਅੱਗੇ ਦੋ ਜਾਣੇ ਤੇ ਮੇਰਾ ਦਾਦਾ ਤੇ ਮੇਰੇ ਡੈਡੀ।
ਹੂੰ। ਅੱਛਾ।
ਉਦੋਂ ਮੈਂ ਛੋਟਾ ਸੀਗਾ, ਫਿਰ ਮੇਰਾ ਦਾਦਾ ਥੋੜਾ ਜਿਹਾ ਬਜ਼ੁਰਗ ਹੋ ਗਿਆ, ਇਕੱਲਾ ਰਹਿ ਗਿਆ ਡੈਡੀ।
ਹਾਂ।
ਫਿਰ ਉਹਨਾਂ ਨੇ ਕੱਢਤੀਆਂ ਮੱਝਾਂ, ਖੇਤੀ ਕੰਨੀ ਹੋ ਗਏ ਉਹ।
ਹੂੰ।
ਤੇ ਖੇਤੀ ਕੰਨੀ ਹੋ ਗਏ, ਉਦੋਂ ਬਾਅਦ ਹੌਲੀ ਹੌਲੀ ਇੱਕ ਮੱਝ ਕਰ ਲਈ ਉਹਨਾਂ ਨੇ, ਆਹ ਇਕੱਲੀ ਮੱਝ ਰੱਖੀ ਤੀ ਜੀ।
ਅੱਛਾ, ਆਹ ਕੱਲੀ ਮੱਝ ਰਹਿ ਗਈ ਸੀ।
ਹਾਂ, ਤੇ ਉਦੋਂ ਬਾਅਦ ਚ ਚਲੋ ਇਹ ਮੱਝ ਰੱਖੀ, ਦੁੱਧ ਹਟ ਗਈ ਇਹ।
ਓਕੇ। ਹੂੰ।
ਫਿਰ ਦਸ ਕੁ ਦਿਨ ਇਹਨਾਂ ਡੈਰੀ ਚੋਂ ਲਿਆ, ਉਹ ਇਹਨਾਂ ਦੇ ਪਸੰਦ ਨਹੀਂ ਆਇਆ, ਤੇ ਫਿਰ ਆਹ ਮੱਝ ਲਈ ਜੀ ਆਪਾਂ ਨੇ।
ਅੱਛਾ। ਹਾਂ।
ਇਹ ਮੱਝ ਜਿਵੇਂ ਆਪਾਂ ਨੇ, ਹਾਂ, ਦੁੱਧ ਵਾਸਤੇ ਲਈ ਸੀ ਜੀ।
ਅੱਛਾ, ਇਹ ਦੁੱਧ ਵਾਸਤੇ ਲਈ ਸੀ ਦੂਸਰੀ ਮੱਝ। ਅੱਛਾ।
ਫਿਰ ਉਹ ਸੂਪੀ ਤੇ ਨਾਲ ਇਹਦਾ ਦੁੱਧ ਪੈਣ ਲੱਗ ਗਿਆ, ਚਾਰ ਕਿਲੋ ਡੈਰੀ 'ਚ ਪੈਣ ਲੱਗ ਗਿਆ, ਚਾਰ ਪੈਸੇ ਆਉਣ ਲੱਗ ਗਏ, ਚਲੋ ਕਬੀਲਦਾਰੀ ਸੰਭਲਣ ਲੱਗ ਗਈ।
ਹਾਂ ਹਾਂ ਹਾਂ।
ਤੇ ਉਦੋਂ ਬਾਅਦ ਚ ਵੀ ਚਲੋ ਕੰਮ ਦੇਖਿਆ ਆਪਾਂ ਨੇ ਵੀ ਕੋਈ ਘਾਟੇ ਵਾਲਾ ਲੱਗਿਆ ਨਹੀਂ ਹੈਗਾ।
ਹੂੰ।
ਫੇਰ ਜੀ ਮੈਂ ਉਹ ਮੱਝ ਲਿਆਤੀ, ਪਰਾਂ ਬੈਠੀ ਹੈਗੀ।
ਅੱਛਾ, ਪਰਲੀ, ਠੀਕ ਹੈ।
ਹਾਂ, ਤੇ ਉਹਦੇ ਨਾਲ ਉਹ ਕੱਟੀ ਸੀਗੀ ਬੂਰੀ।
ਕਿਹੜੀ ਉਹ ਪਿੱਛੇ ਬੂਰੀ ਬੈਠੀ ਹੈ ਜਿਹੜੀ?
ਹਾਂ, ਉਹ ਪਰਾਂ ਬੈਠੀ ਆ, ਹਾਂ ਜੀ।
ਓਕੇ ਓਕੇ, ਠੀਕ ਹੈ।
ਤੇ ਮੰਨੋ ਚਲੋ ਇਹ ਤਿੰਨੇ ਰਲ ਗਈਆਂ ਜੀ ਆਪਣਾ। ਤੇ ਫਿਰ ਮੈਂ ਉਹ ਬੈੜੀਆਂ ਲੈ ਆਇਆ ਜੀ, ਤਿੰਨ ਬੈੜੀਆਂ ਲੈ ਆਇਆ ਸੀਗਾ।
ਓਕੇ।
ਤੇ ਬੈੜੀਆਂ ਦਾ, ਹਾਂ, ਬੈੜੀਆਂ ਦਾ ਬਾਅਦ ਚ ਕੀਤਾ ਜੀ।
ਅੱਛਾ, ਗਾਵਾਂ ਦਾ ਬਾਅਦ ਚ ਕੀਤਾ ਜੀ ਸ਼ੁਰੂ। ਗਾਵਾਂ ਦਾ ਕਿਵੇਂ ਰਿਹਾ ਐਕਸਪੀਰੀਅੰਸ?
ਬੈੜੀਆਂ ਦਾ ਮੈਂ ਪਹਿਲਾਂ ਤਾਂ ਬੰਨ ਕੇ ਰੱਖੀਆਂ ਨੇ ਜੀ ਇਹ ਸਾਰੀਆਂ।
ਅੱਛਾ।
ਆ ਜਾਓ ਜੀ ਉਧਰ ਨੂੰ, ਬਾਅਦ ਚੱਲਦੇ ਆ।
ਅੱਛਾ,
ਤੇ ਇਹ ਪਹਿਲਾਂ ਮੈਂ ਬੰਨ ਕੇ ਰੱਖੀਆਂ ਜੀ ਬੈੜੀਆਂ, ਉਦੋਂ ਬੁਖਾਰ ਬਖੂਰ ਚੜਦਾ ਰਿਹਾ ਇਹਨਾਂ ਨੂੰ।
ਪਹਿਲਾਂ ਕਿਹੜੀ ਆਹ ਸੀ?
ਹੈ ਜੀ, ਹਾਂ, ਸਾਰਿਆਂ ਨਾਲੋਂ ਪਹਿਲਾਂ ਉਹ ਲਈ ਸੀ ਆਪਣੇ ਪਿੰਡੋਂ ਹੀ ਲਈ ਸੀਗੇ ਉਹ।
ਅੱਛਾ, ਉਹ ਲਈ ਸੀ ਹੈਂ?
ਹਾਂ ਜੀ, ਉਦੋਂ ਮਹੀਨੇ ਕੁ ਦੀ ਸੂਈ ਹੋਈ ਸੀਗੀ ਉਹ, ਉਹਦੇ ਥੱਲੇ ਮਹੀਨੇ ਕੁ ਦੀ ਸੂਈ ਥੱਲੇ ਬਾਈ ਕੁ ਲੀਟਰ ਦੁੱਧ ਸੀਗੇ ਜੀ ਉਹ।
ਦਿਖਾ ਦਿਓ ਤਾਂ। ਉਹ ਉਹ ਲਈ ਸੀ ਪਹਿਲਾਂ। ਅੱਛਾ। ਅੱਛਾ। ਅੱਛਾ,
ਆਪਾਂ ਹੱਥਾਂ ਨਾਲ ਹੀ ਚੋਂਦੇ ਸੀਗੇ, ਹੱਥਾਂ ਕਰਕੇ ਵੀ ਮਸ਼ੀਨੀ ਲੱਗੀ ਹੋਈ ਸੀਗੀ, ਥੋੜਾ ਜਿਹਾ ਘੱਟ ਗਈ, ਅਠਾਰਾਂ ਕੁ ਲੀਟਰ ਤੇ ਆ ਗਈ।
ਅਠਾਰਾਂ ਕੁ ਤੇ ਆ ਗਈ, ਠੀਕ ਹੈ।
ਤੇ ਖੁਰਾਕ ਖਰੂਕ ਦਾ ਵੀ ਹੋ ਜਾਂਦਾ ਜੀ, ਬਾਕੀ ਆਪਾਂ ਤੋਂ ਨਹੀਂ ਪਈ ਹੈਗੀ।
ਹੂੰ। ਕੁਛ এনवायरमेंਟ ਦਾ ਵੀ ਹੋ ਜਾਂਦਾ ਜਿਹੜੇ।
ਹਾਂ, ਬੰਨ ਕੇ ਰੱਖੀਆਂ ਕਰਕੇ ਬਾਹਲਾ ਫਰਕ ਪਿਆ ਜੀ।
ਅੱਛਾ।
ਫਿਰ ਜੀ ਆਪਾਂ ਨੇ ਆਹ ਲਈ, ਇਹ ਥੋੜੀ ਜਿਹੀ ਹੋ ਗਈ ਮੇਰੇ ਨਾਲ ਠੱਗੀ ਜੀ, ਮੈਂ ਮੰਡੀ ਤੋਂ ਲਿਆਇਆ।
ਹਾਂ। ਓਕੇ। ਇਹ ਮੰਡੀ ਤੋਂ ਲਈ ਸੀ? ਕਿਹੜੀ ਮੰਡੀ ਤੋਂ?
ਹਾਂ, ਇਹ ਨਾ ਆਪਣਾ ਧਨੌਲਾ ਮੰਡੀ ਤੋਂ ਜੀ। ਇਹ ਲਈ ਦੇਖਣ ਨੂੰ ਤਾਂ ਪੂਰੀ ਵਧੀਆ ਜੀ, ਪਰ ਕੁਛ ਜਾਂ ਤਾਂ ਮੈਨੂੰ ਕਿੱਟ ਲੱਗੀ ਵਾਲੀ ਮਿਲ ਗਈ ਜੀ,
ਅੱਛਾ, ਦੇਖਣ ਨੂੰ ਤਾਂ ਚੰਗੀ ਲੱਗਦੀ ਹੈ ਯਾਰ ਗਾਂ।
ਅੱਛਾ, ਜਿਵੇਂ ਕੇਟ ਲਾ ਕੇ ਦੁੱਧ ਲਹਾ ਲੈਂਦੇ ਨੇ ਹਨਾ, ਕੇਟ ਵਾਲਾ ਵੀ ਯਾਰ ਬਹੁਤ ਉਹ ਚੱਲ ਰਿਹਾ ਹੈਗਾ ਹਨਾ, ਕੇਟ ਲਾ ਕੇ ਦੁੱਧ ਲਹਾ ਲੈਂਦੇ ਨੇ ਬਿਨਾਂ ਗਾਂ ਦੇ ਸੂਏ ਹੋਏ।
ਕਿਉਂਕਿ ਹਾਂ ਹਾਂ ਸਹੀ ਗੱਲ ਹੈ ਜੀ। ਹਾਂ, ਲੇਵਾ ਲੂਵਾ ਵਧੀਆ ਬਣਾ ਗਈ ਸੀ। ਸਾਨੂੰ ਐਂ ਸੀ ਵੀ ਚਲੋ ਬੰਦੇ ਆਪ ਹੀ ਕਹਿ ਦਈਏ ਵੀ ਪੰਦਰਾਂ ਸੋਲਾਂ ਕੁ ਲੀਟਰ ਦੁੱਧ ਦਊਗੀ, ਤੇ ਆਪਾਂ ਨੇ ਰੇਂਜ ਉਨੀ ਕੁ ਲਈ ਸੀ, ਪੰਤਾਲੀ ਕੁ ਹਜ਼ਾਰ ਦੀ ਲਈ ਸੀਗੀ।
ਹਾਂ। ਅੱਛਾ। ਹੂੰ।
ਤੇ ਆਪਣੇ ਲਵੇ ਪਤਾ ਨਹੀਂ ਜਦੋਂ ਆਪਾਂ ਲਈ ਆ ਜੀ ਇਹ, ਉਹਦੇ ਥੱਲੇ ਆਪਣੇ ਪਹਿਲੇ ਡੰਗ ਦਾ ਦੋ ਕੁ ਲੀਟਰ ਹੀ ਚੋਇਆ ਜੀ।
ਉਦੋਂ ਦੁੱਧ ਕਿੰਨਾ ਸੀ ਜਦੋਂ ਤੁਸੀਂ ਤਾਜੀ ਲਈ ਸੀ ਇਹ? ਹਾਂ। ਅੱਛਾ।
ਉਦੋਂ ਬਾਅਦ ਤਿੰਨ ਢਾਈ ਤਿੰਨ ਇੰਨੇ ਕੁ ਤੋਂ ਵਧੀ ਨਹੀਂ ਹੈਗੀ ਜੀ ਮੈਨੂੰ।
ਅੱਛਾ।
ਫਿਰ ਇਹਨਾਂ 'ਚ ਮੇਰਾ ਉਹੀ ਮੂਡ ਜਿਹਾ ਖਰਾਬ ਹੋ ਗਿਆ ਜੀ। ਇੱਕ ਇੱਕ ਮੈਂ ਬੈੜੀ ਹੋਰ ਲਿਆਇਆ ਸੀਗਾ, ਉਹ ਚੰਗੀ ਸੀ ਥੋੜੀ ਜਿਹੀ ਬੈੜੀ।
ਹਾਂ। ਉਹਦੀ ਡੈਥ ਹੋ ਗਈ ਸੀ।
ਉਹ ਹਾਂ ਜੀ, ਉਹ ਪੰਦਰਾਂ ਕੁ ਦਿਨ ਰਹਿ ਗਏ ਤੇ ਸੂਣ ਨੂੰ, ਸਲਿੱਪ ਕਰ ਗਈ ਉਹ, ਕੈਲਸ਼ੀਅਮ ਘਟ ਗਿਆ, ਸੱਟ ਲੱਗੀ ਜੀ।
ਹਾਂ। ਹਾਂ, ਸਲਿੱਪ ਕਰਕੇ ਇੱਥੇ ਉਹਨਾਂ ਤਿਲਕ ਕੇ ਗਿਰ ਗਈ ਸੀ ਹਨਾ।
ਹਾਂ ਜੀ ਹਾਂ, ਤਿਲਕ ਕੇ ਡੀਪੀ ਤੇ ਉਹ ਤਾਂ ਐਕਸਪਾਇਰ ਹੋ ਗਈ ਸੀ।
ਅੱਛਾ। ਐਕਸਪਾਇਰ ਹੋ ਗਈ ਸੀ ਉਹ, ਹਾਂ।
ਹਾਂ, ਪੰਦਰਾਂ ਕੁ ਦਿਨ ਰਹਿੰਦੇ ਸੀ ਜੀ ਉਹ।
ਅੱਛਾ, ਉਹ ਬੈਠੀ ਵੀ ਰਹੀ ਐਂਡ ਤੱਕ, ਮੈਨੂੰ ਲੱਗਦਾ ਐਂ ਵੀ ਲੱਗਦਾ ਰਿਹਾ ਵੀ ਹਾਂ ਵੀ ਠੀਕ ਆ, ਐਕਟਿਵ ਆ ਤੇ ਅਗਾਲੀ ਕਰ ਰਹੀ ਸੀ, ਖਾ ਪੀ ਰਹੀ ਸੀ।
ਹਾਂ, ਗਾਲੀ ਕਰਦੀ ਸੀ ਪੂਰੀ ਵਧੀਆ ਜੀ, ਖਾਂਦੀ ਪੀਂਦੀ ਵਧੀਆ ਸੀ।
ਕਿਵੇਂ ਐਂ ਹੋਇਆ ਜਿਵੇਂ ਅਟੈਕ ਜੀ ਹੋ ਗਿਆ ਹੁੰਦਾ ਨਾ ਬੈਠੀ ਬੈਠੀ ਨੂੰ।
ਹਾਂ, ਅਟੈਕ ਜਿਹਾ ਹੋਇਆ ਜੀ ਮੈਨੂੰ।
ਦੋ ਦਿਨ ਬੈਠੀ ਰਹੀ ਆ?
ਹਾਂ, ਦੋ ਦਿਨ ਤਿੰਨ ਦਿਨ ਬੈਠੀ ਰਹੀ, ਤੀਜੇ ਦਿਨ ਤਾਂ ਖਤਮ ਹੀ ਹੋ ਗਈ ਸੀ।
ਦੋ ਤਿੰਨ ਦਿਨ ਉੱਠੀ ਨਹੀਂ ਜਾਣੀ ਕਿ ਨਾ। ਠੀਕ ਹੈ।
ਤੇ ਆਪਾਂ ਟ੍ਰੀਟਮੈਂਟ ਵਧੀਆ ਕਰਾਇਆ ਜੀ, ਖਰਚਾ ਵਧੀਆ ਕਰਤਾ ਸੀ ਵੀ ਚਲੋ ਜਾਨ ਬਚ ਰਹੇ।
ਹੂੰ।
ਤੇ ਡਾਕਟਰ ਵੀ ਐਂ ਕਹਿੰਦਾ ਵੀ ਐਡੀ ਕੋਈ ਗੱਲ ਹੈ ਨਹੀਂ।
ਇੱਕ ਗਾਵਾਂ ਦਾ ਥੋੜਾ ਜਿਹਾ ਇਹ ਹੈਗਾ, ਜਾਣੀ ਕਿ ਵੱਡੇ ਫਾਰਮ 'ਚ ਤਾਂ ਗਾਵਾਂ ਕਾਮਯਾਬ ਨੇ, ਜਿਵੇਂ ਛੋਟੇ ਘਰਾਂ ਦੇ ਵਿੱਚ ਆਪਾਂ ਵੱਡੇ ਵੱਧ ਦੁੱਧ ਵਾਲੀਆਂ ਰੱਖ ਦਿਆਂਗੇ, ਉਹਨਾਂ ਆਪਣੇ ਲਵੇ এনवायरमेंਟ ਨਹੀਂ ਹੁੰਦਾ ਹਨਾ, ਤੇ ਵੀ ਮੈਨੂੰ ਲੱਗਦਾ ਮੈਡੀਕਲ ਖਰਚਾ ਵੀ ਜ਼ਿਆਦਾ ਆਉਂਦਾ ਹਨਾ।
ਹਾਂ ਜੀ ਹਾਂ। ਹਾਂ ਜੀ, ਸਹੀ ਗੱਲ ਹੈ ਜੀ। ਹਾਂ ਜੀ, ਤੇ ਜਿਵੇਂ ਜੀ ਆਪਣਾ ਆਹ ਨੀਰੇ ਵਾਲਾ ਸੀਗਾ ਜਿਹੜਾ ਉਧਰਲਾ, ਉਹ ਪਹਿਲਾਂ ਇੱਥੇ ਸੀਗਾ ਜੀ, ਉਹ ਕੱਚੇ ਥਾਂ 'ਚ।
ਹਾਂ। ਅੱਛਾ। ਅੱਛਾ, ਉਹ ਕੱਚੇ ਥਾਂ 'ਚ ਦਿਖਾ ਦਿਓ ਅੱਠ ਸੌ।
ਹਾਂ, ਫਿਰ ਉਹ
ਉਧਰ ਕੱਚੇ ਥਾਂ 'ਚ। ਅੱਛਾ।
ਹਾਂ ਉੱਥੇ ਸੀਗਾ ਜੀ ਕੱਚੇ 'ਚ।
ਹਾਂ।
ਤੇ ਇਹ ਨੀਰੇ ਵਾਲਾ ਉਧਰ ਕਰਤਾ ਜੀ ਆਪਾਂ ਨੇ, ਵੀ ਇੱਧਰ ਬੈੜੀਆਂ ਨੂੰ ਖੋਲਤਾ ਜੀ।
ਅੱਛਾ, ਨੀਰੇ ਵਾਲਾ ਉਧਰ ਕਰਤਾ।
ਇਹ ਗੱਲ ਕਰਕੇ ਥੋੜਾ ਜਿਹਾ ਗੱਬੜ ਗੁੱਬਣ ਰਹਿਣ ਦੀ ਦਿੱਕਤ ਘਟ ਗਈ।
ਠੀਕ ਹੈ। ਹੂੰ।
এনवायरमेंਟ ਮਿਲ ਗਿਆ ਇਹਨਾਂ ਨੂੰ, ਪਾਣੀ ਪੂਣੀ ਆਪਦੀ ਮਰਜ਼ੀ ਨਾਲ ਪੀ ਲੈਂਦੇ ਨੇ, ਪਾਣੀ ਧਰਤਾ ਸੀਗਾ ਆਪਣੇ ਤੇ ਖਾਣ ਪੀਣ ਨੂੰ ਸਾਈਡ।
ਅੱਛਾ, ਪਾਣੀ ਇੱਥੇ ਆ ਉਰੇ ਪਿਆ ਹੈਗਾ, ਯਾਨੀ ਕਿ ਜਦੋਂ ਮਰਜ਼ੀ ਆ ਕੇ ਪੀ ਲੈਣੀ ਨਾ।
ਹਾਂ ਹਾਂ ਜੀ ਹਾਂ।
ਠੀਕ ਹੈ।
ਤੇ ਇਹ ਥੋੜੀ ਜਿਹੀ ਕੋਸ਼ਿਸ਼ ਕਰੀ ਸੀਗੀ ਵੀ ਕਿਵੇਂ ਇਹਨਾਂ ਨੂੰ ਖੁਸ਼ ਰੱਖੀਏ ਆਪਾਂ।
ਉਹ ਵੀ ਸਟ੍ਰੈਸ ਫ੍ਰੀ ਰਹਿਣ, ਵੀ ਆਪਣੀ ਮਰਜ਼ੀ ਨਾਲ ਬੈਠਣ ਉੱਠਣ, ਜਦੋਂ ਮਰਜ਼ੀ ਪਾਣੀ ਖਾ ਪੀਣ ਹਨਾ।
ਹਾਂ ਜੀ ਹਾਂ ਜੀ ਹਾਂ। ਤੇ ਮੈਨੂੰ ਮੱਝਾਂ 'ਚ ਕੋਈ ਦਿੱਕਤ ਨਹੀਂ ਆਈ ਹੈਗੀ ਜੀ।
ਹਾਂ।
ਮੱਝਾਂ ਆਪਣੀਆਂ ਇੱਕੋ ਪਰਲੀ ਕੱਟੀ ਆਪਣੀ ਪਹਿਲਣ ਹੈਗੀ, ਹੁਣ ਉਹ ਰਲ ਗਈ ਸੀਗੀ, ਦੋ ਕੁ ਮਹੀਨੇ ਹੋ ਗਏ ਫੂਲੀ ਆ।
ਅੱਛਾ, ਠੀਕ ਹੈ।
ਤੇ ਉਹਨੇ ਵੀ ਕੱਟੀ ਨੂੰ ਜਾਣ ਦਿੱਤਾ ਜੀ। ਆਹ ਆਪਣੇ ਲਵੇ ਕੱਟੀ ਆ ਗਈ ਜੀ ਸਾਰੀਆਂ।
ਆਹ ਕੱਟੀ ਆ ਗਈ, ਅੱਛਾ।
ਹਾਂ, ਇੱਕ ਕੱਟਾ ਜੀ ਆਪਣੇ ਲਵੇ, ਤਿੰਨੇ ਕੱਟੀਆਂ ਨੇ ਜੀ।
ਆਹ ਵੀ ਕੱਟੀਆਂ ਨੇ?
ਹਾਂ, ਆਹ ਕੱਟਾ ਹੈਗਾ ਜੀ ਇਕੱਲਾ।
ਇਹ ਵੀ ਕੱਟੀਆਂ ਨੇ, ਅੱਛਾ। ਆਹ ਕੱਟਾ, ਠੀਕ ਹੈ।
ਹਾਂ, ਇਹ ਵੀ ਇਸੇ ਮੱਝ ਦਾ ਜੀ, ਇਹ ਚੌਥੇ ਸੂਏ ਸੂਪੀ ਜੀ, ਹੁਣ ਇਹ ਕੱਟੇ ਹੀ ਦਿੰਦੀ ਆ। ਪਤਾ ਨਹੀਂ ਕੋਈ ਅੰਦਰੋਂ ਹੀ ਇਹੋ ਜਿਹਾ ਹੋ ਜਾਂਦਾ ਜੀ ਸਿਸਟਮ ਵੀ।
ਅੱਛਾ। ਹਾਂ, ਥੋੜਾ ਜਿਹਾ ਹੁੰਦਾ ਹੈਗਾ ਵਿੱਚ ਵਿੱਚ, ਕਹਿੰਦੇ ਨਹੀਂ ਹੁੰਦੇ ਉਹ, ਮੈਂ ਆਪਣੇ ਪਿੰਡ ਉਹਨਾਂ ਦੇ ਲਿਆਂਦੀ ਸੀ, ਉਹ ਰਾਜ ਚਾਚੇ ਕਹਿੰਦੇ, ਉਹ ਕਹਿੰਦੇ ਅਸੀਂ ਨੇ ਲਿਆਂਦੀ ਰਾਜਸਥਾਨ ਚੋਂ ਮੱਝ ਲਿਆਂਦੀ ਤੇ ਉਹਨੇ ਪਹਿਲੀ ਵਾਰ ਕੱਟੀ ਉਹਦੇ ਮਗਰ ਬਹੁਤ ਵਧੀਆ।
ਹਾਂ ਜੀ ਹਾਂ ਜੀ, ਠੀਕ ਹੈ ਜੀ।
ਉਦੋਂ ਬਾਅਦ ਗਿਆਰਾਂ ਸੂਏ ਕਹਿੰਦਾ ਅਸੀਂ ਦੁੱਧ ਪੀਤਾ ਉਹਦਾ, ਗਿਆਰਾਂ ਹੀ ਕੱਟੀਆਂ ਉਹਦੀਆਂ।
ਫੇਰ ਦੇਖ ਲਓ ਜੀ, ਕੋਈ ਅੰਦਰੋਂ ਕੋਈ ਸਿਸਟਮ ਹੁੰਦਾ ਜੀ, ਜਿਵੇਂ ਆਂਡਾ ਇਹ ਚ ਹਾਂ ਅਚੀਵ ਕਰ ਲੈਂਦੀਆਂ ਨੇ ਜੀ, ਜਿਵੇਂ ਹਨਾ ਐਗ ਦੂਜੇ ਦਾ ਰਿਲੀਜ਼ ਐਕਸ ਵਾਈ ਜਿਵੇਂ ਕਰਦੇ ਹੁੰਦੇ ਹੈਗੇ ਉਸ ਸਾਇੰਸ ਦੇ ਵਿੱਚ, ਉਹ ਸਿਸਟਮ ਹੋ ਜਾਂਦਾ ਜੀ।
ਅੱਗੇ ਦੀ ਅੱਗੇ ਵਧਾਈ ਗਏ, ਚਲੋ ਵੇਚੀ ਗਏ ਫਿਰ ਡੰਗਰ। ਹਾਂ, ਕਈ ਵਾਰ ਹੁੰਦਾ ਕਿਸੇ ਕਿਸੇ ਦੇ ਨਾ। ਹਾਂ। ਹਾਂ ਹਾਂ, ਇਹ ਤਾਂ ਹੈ।
ਤੇ ਬਸ ਐਂ ਹੈ ਜੀ ਵੀ ਮੱਝਾਂ ਦਾ ਮੈਨੂੰ ਬਿਮਾਰੀ ਠਮਾਰੀ ਆਈ ਨਹੀਂ ਹੈਗੀ, ਗਾਈਆਂ ਬੰਨ ਕੇ ਰੱਖੀਆਂ ਤੇ ਉਹਦੇ ਕਰਕੇ।
ਹੂੰ, ਮੱਝਾਂ ਤੇ ਘੱਟ ਆਉਂਦੀ ਆ, ਹਾਂ, ਨਾਲੇ ਬੱਝੀਆਂ ਰਹਿੰਦੀਆਂ।
ਹਾਂ ਜੀ
ਚਲੋ ਆਪਣੇ ਥੋੜਾ ਜਿਹਾ ਨਾ ਉਹੀ ਹੈ ਵੀ ਵਾਤਾਵਰਨ ਵਧੀਆ ਹੈਗਾ, ਮੱਝਾਂ ਵਾਲਾ ਵਾਤਾਵਰਨ ਹੈਗਾ ਆਪਣੇ।
ਹਾਂ ਜੀ ਹਾਂ। ਜਿਵੇਂ ਹੁਣ ਇਹ ਇੰਨੀ ਜਗ੍ਹਾ ਦੇ ਵਿੱਚ ਦੋ ਗਾਈਆਂ ਰੱਖੀਆਂ ਹੋਈਆਂ ਨੇ ਜੀ ਮੇਰੀਆਂ, ਤੇ ਇੰਨੀ ਜਗ੍ਹਾ ਦੇ ਵਿੱਚ ਮੈਂ ਕਹਿਣਾ ਦਸ ਮੱਝਾਂ ਆਰਾਮ ਨਾਲ ਰਹਿ ਜਾਣਗੀਆਂ ਜੀ।
ਅੱਛਾ। ਹਾਂ, ਜੇ ਬੰਨ ਕੇ ਖੜਾਉਣੀਆਂ ਨੇ ਦਸ ਨੂੰ ਤਾਂ ਖੜ ਜਾਣਗੀਆਂ।
ਹਾਂ, ਬੰਨ ਕੇ ਖੜਾਉਣੀਆਂ ਨੇ ਜੀ ਆਰਾਮ ਨਾਲ ਦਸ ਮੱਝਾਂ, ਉਹ ਧੁਰ ਤੱਕ ਪਾ ਦਈਏ ਆਪਾਂ, ਤੇ ਜਗ੍ਹਾ ਵੀ ਘੱਟ ਘੇਰਦੀਆਂ ਨੇ ਇਹ।
ਹੂੰ। ਹਾਂ।
ਹਾਂ, ਉਹੀ ਹੈ, ਜਿਵੇਂ ਆਪਾਂ ਹੋਰ ਦੇਖਦੇ ਹਾਂ ਨਾ, ਜਿਵੇਂ ਹਰਿਆਣੇ ਚ, ਯੂਪੀ ਚ, ਹੋਰ ਉਧਰ ਮੱਝਾਂ ਜ਼ਿਆਦਾ ਰੱਖਦੇ ਨੇ, ਉਧਰ ਫਾਰਮ ਨਹੀਂ ਹੈਗੇ, ਜਾਣੀ ਕਿ ਗਾਵਾਂ ਜਿਹੜੀਆਂ ਹੈਗੀਆਂ ਨੇ ਫਾਰਮਾਂ ਦੇ ਵਿੱਚ ਜ਼ਿਆਦਾ ਕਾਮਯਾਬ ਨੇ।
ਹਾਂ ਜੀ ਹਾਂ, ਸਹੀ ਗੱਲ ਹੈ ਜੀ।
ਇਸੇ ਕਰਕੇ ਘਰਾਂ 'ਚ ਲੋਕ ਘੱਟ ਰੱਖ ਰੱਖ ਕੇ ਜਾਂ ਫਿਰ ਦ- ਘੱਟ ਦੁੱਧ ਵਾਲੀ ਹੋਵੇ, ਦਸ ਬਾਰਾਂ ਲੀਟਰ ਵਾਲੀ, ਪੰਦਰਾਂ ਲੀਟਰ ਵਾਲੀ ਹੋਵੇ, ਉਹ ਠੀਕ ਰਹਿੰਦੀਆਂ ਨੇ ਹਨਾ।
ਹਾਂ, ਸਾਹੀਵਾਲ ਜਿਵੇਂ ਉਹ ਫਿਰ ਆਪਣੇ ਵਾਲੇ ਸਾਹੀਵਾਲ ਆ ਗਈ ਜੀ, ਉਹ ਅਠਾਰਾਂ ਕੁ ਲੀਟਰ ਤੱਕ ਦੇ ਦਿੰਦੇ ਨੇ, ਗਾੜਾ ਹੁੰਦਾ ਦੁੱਧ ਵੀ।
ਹੂੰ ਹੂੰ।
ਪਰ ਉਹ ਉਹਨਾਂ ਦਾ ਐ ਨਹੀਂ ਪਤਾ ਜੀ, ਮੱਝ ਵਾਲਾ ਸਿਸਟਮ ਹੋ ਜਾਂਦਾ ਹੈਗਾ, ਫਿਰ ਕਿਹੜੇ ਵੇਲੇ ਲੱਤ ਮਾਰਨ ਕਿਤੇ।
ਹਾਂ, ਅੱਗੇ ਫਿਰ ਕੀ ਸੋਚਿਆ ਹੋਇਆ ਅਮਰਤ, ਕਿਵੇਂ ਵਧਾਉਣਾ ਹੈਗਾ ਕੰਮ ਜਾਂ ਇੱਥੇ ਹੀ ਖੜਾਉਣਾ ਜਾਂ ਵੀ ਇੰਨਾ ਕੀ ਰੱਖਣਾ?
ਕੌੜ ਜ਼ਿਆਦਾ ਹੁੰਦੀ ਆ ਨਾ ਜੀ। ਅੱਗੇ ਜੀ ਆਪਾਂ ਨੇ ਇਹੀ ਸੋਚਿਆ ਵੀ ਜਿਹੜੀਆਂ ਤਾਂ ਗਾਵਾਂ ਨੇ ਜੀ, ਇਹ ਹੁਣ ਗੱਭਣਾਂ ਨਹੀਂ, ਜਨਵਰੀ ਫਰਵਰੀ ਸੂ ਪੈਣਗੇ ਜੀ।
ਅੱਛਾ।
ਇਹਨਾਂ ਨੂੰ ਕੱਢ ਕੇ ਜੀ ਮੈਂ ਗਾਵਾਂ ਮੱਝਾਂ ਦਾ ਹੀ ਕਰਨਾ ਜੀ, ਮੱਝਾਂ ਹੀ ਪਾਲਣੀਆਂ ਨੇ ਸਾਰੀਆਂ ਉੱਧਰ ਤੱਕ, ਕੇਰਾਂ ਦਾ ਮੱਝਾਂ ਨਾਲ ਭਰ ਦੇਣਾ ਜੀ।
ਅੱਛਾ, ਇੱਕ ਵਾਰ ਕੱਲੀਆਂ ਮੱਝਾਂ ਦੀ ਕਰਨਾ ਸਾਰਾ?
ਹਾਂ ਜੀ ਹਾਂ। ਬਸ ਉਦੋਂ ਬਾਅਦ 'ਚ ਜਦੋਂ ਇੱਥੇ ਜਗ੍ਹਾ ਘਟ ਗਈ, ਤੰਗੀ ਹੋ ਗਈ, ਉਦੋਂ ਬਾਅਦ ਖੇਤ ਕਰਨਾ ਜੀ, ਮੱਝਾਂ ਦਾ ਹੀ ਕਰਨਾ ਜੀ ਫਿਰ।
ਠੀਕ ਹੈ। ਹੂੰ। ਖੇਤ ਵੀ ਮੱਝਾਂ ਦੀ ਕਰਨਾ ਕਰਨ ਦਾ ਸੋਚਿਆ, ਠੀਕ ਹੈ।
ਹਾਂ ਜੀ ਹਾਂ। ਤੇ ਚਲੋ ਹੌਲੀ ਹੌਲੀ ਜਿਵੇਂ ਵਧੀ ਜਾਂਦੇ ਸਟੈਪ ਬਾਈ ਸਟੈਪ, ਮੱਝਾਂ ਆਪਣੀਆਂ ਕੱਟੀਆਂ ਵੀ ਤਿੰਨ ਚਾਰ ਰਲ ਜਾਣਗੀਆਂ ਜੀ।
ਹਾਂ, ਸਟੈਪ। ਹੁਣ ਸ਼ੁਰੂ ਕਰੇ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹ? ਜਿਵੇਂ ਇੱਕ ਇਹ ਜਦੋਂ ਇੱਕ ਮੱਝ ਰਹਿ ਗਈ ਸੀ, ਉਦੋਂ ਬਾਅਦ ਸਟਾਰਟ ਕਰੀਆਂ ਲੈਣੀਆਂ, ਵੀ ਕਦੋਂ ਕੁ ਸਟਾਰਟ ਕਰੀਆਂ ਸੀ ਲੈਣੀਆਂ?
ਹਜੇ ਮੈਨੂੰ, ਹਾਂ ਜੀ ਹਾਂ, ਤਿੰਨ ਕੁ ਸਾਲ ਹੋਏ ਨੇ ਜੀ ਮੈਨੂੰ ਮੈਨੂੰ ਇੱਧਰਲੇ ਕੰਮ ਚ ਆਏ ਨੂੰ।
ਅੱਛਾ, ਤਿੰਨ ਸਾਲ। ਚਲੋ ਤਿੰਨ ਸਾਲਾਂ ਚ ਫਿਰ ਇਕੱਠੇ ਪੈਸੇ ਲਾਉਣ ਨਾਲੋਂ ਵਧੀਆ ਹੌਲੀ ਹੌਲੀ ਵੱਧ ਗਈਆਂ, ਕਾਫੀ ਹੋ ਗਏ ਡੰਗਰ।
ਹਾਂ ਜੀ ਹਾਂ, ਆਪਾਂ ਬਸ ਆਪਣੀ ਹਾੜੀ ਸੌਣੀ ਤੇ ਹੀ ਲੈਂਦੇ ਆਂਗੇ ਜਾਨਵਰ, ਕੋਈ ਲੋਨ ਲੂਨ ਲੈ ਕੇ ਤਾਂ ਆਪਣਾ ਲਿਆ ਨਹੀਂ ਹੈਗਾ ਜੀ।
ਹਾਂ ਹਾਂ
ਤੇ ਉਹਦੇ ਕਰਕੇ ਥੋੜਾ ਜਿਹਾ ਨਾ ਹੌਲੀ ਹੌਲੀ ਚੱਲ ਰਿਹਾ ਕੰਮ।
ਹਾਂ, ਫਿਰ ਲੋਨ ਦਾ ਆਏ ਹੈਗਾ ਬਈ ਕਈ ਵਾਰ ਕੋਈ ਮੱਝ ਖਰਾਬ ਨਿਕਲ ਗਈ, ਹੋਰ ਨਿਕਲ ਗਈ, ਕਿਸ਼ਤ ਉਹਦੇ ਆਈ ਖੜਨੀ ਖੜਨੀ ਹੈ ਨਾ, ਭਰੀ ਜਾਵੇ ਨਾ ਭਰੀ ਜਾਵੇ।
ਹਾਂ ਜੀ ਹਾਂ, ਸਹੀ ਗੱਲ ਹੈ ਜੀ। ਹਾਂ ਜੀ ਹਾਂ, ਕਈ ਵਾਰ ਕੋਈ ਖਰਾਬ ਹੋ ਗਿਆ ਪਸ਼ੂ ਨਾ ਖੜਿਆ, ਜਿਵੇਂ ਉਹ ਮਰੀ ਹੋਈ ਹੈ ਜੀ ਗਾਂ, ਉਹ ਪੰਦਰਾਂ ਸੋਲਾਂ ਲੀਟਰ ਕਹਿ ਕੇ ਦੇਤੀ ਜੀ, ਆਪਣੇ ਲਈ ਢਾਈ ਲੀਟਰ ਦਿੱਤਾ ਜੀ ਉਹਨੇ ਦੁੱਧ।
ਹਾਂ ਹਾਂ, ਢਾਈ ਲੀਟਰ।
ਉਹ ਫਿਰ ਆਪਾਂ ਸੋਚਦਾ।
ਇੱਕ ਗੱਲ ਇਹ ਵੀ ਹੈਗੀ ਆ, ਜਿਵੇਂ ਹੁਣ YouTube ਵਗੈਰਾ, Instagram ਵਗੈਰਾ ਚੱਲਦਾ ਹੈਗਾ, ਉਹ ਚ ਆਪਾਂ ਦੇਖਦੇ ਆਂਗੇ ਵੀ ਮੱਝਾਂ ਬਾਰੇ, ਗਾਵਾਂ ਬਾਰੇ ਨੌਲੇਜ ਕਾਫੀ ਮਿਲਦੀ ਆ ਹਨਾ, ਲੋਕਾਂ ਵਿੱਚ ਥੋੜੀ ਜਿਹੀ ਜਾਗਰੂਕਤਾ ਵੀ ਆਈ ਹੈ ਇਹ ਚੀਜ਼ 'ਚ।
ਹਾਂ ਜੀ ਹਾਂ। ਹਾਂ ਜੀ ਹਾਂ, ਫਰਕ ਤਾਂ ਬਹੁਤ ਪਿਆ ਜੀ।
ਹਾਂ, ਲੋਕਾਂ ਨੂੰ ਹੁਣ ਪਤਾ ਲੱਗਣ ਲੱਗ ਗਿਆ ਵੀ ਗਾਂ ਇੰਨਾ ਇੰਨਾ ਦੁੱਧ ਗਾਵਾਂ ਦੇ ਦਿੰਦੀਆਂ ਨੇ, ਮੱਝਾਂ ਵੀ ਇੰਨਾ ਇੰਨਾ ਦੁੱਧ ਦੇ ਦਿੰਦੀਆਂ ਨੇ ਹਨਾ।
ਸਹੀ ਗੱਲ ਹੈ ਜੀ। ਇਹਨਾਂ ਕਰਕੇ ਤਾਂ ਜੀ ਮੈਨੂੰ ਬਹੁਤ ਕੰਮਣ ਕਰਨਾ ਪਿਆ। ਕਦੇ ਮੈਂ ਆਹ ਸਿਸਟਮ ਬਣਾਇਆ ਜੀ ਇਹਨਾਂ ਦਾ, ਖੁੱਲੀਆਂ ਛੱਡੀਆਂ, ਫੌਗਰ ਲਾਏ, ਪੱਖਾ ਇਹਨਾਂ ਦੇ ਕੂਲਰ ਧਰਨਾ ਪੈਂਦਾ ਜੀ ਮੈਨੂੰ ਗਰਮੀਆਂ ਦੇ ਵਿੱਚ ਮੂਹਰੇ।
ਹੂੰ ਹੂੰ।
ਇਹਨਾਂ ਨੂੰ ਜਿਵੇਂ ਮਰਜ਼ੀ ਬੈਠੀਆਂ ਰਹਿਣ।
ਗਰਮੀਆਂ ਦੇ ਵਿੱਚ ਉਹੀ ਹੈ, ਕਹਿੰਦੇ ਨੇ ਜਿਵੇਂ ਜਿਹੜਾ ਬੰਦਾ ਗਰਮੀਆਂ ਦੇ ਵਿੱਚ ਗਾਂ ਨੂੰ ਸਾਂਭ ਗਿਆ, ਚੰਗੀ ਗਾਂ ਨੂੰ ਸਾਂਭ ਗਿਆ, ਉਹ ਤੋਂ ਦੁੱਧ ਲੈ ਗਿਆ ਤੇ ਨਵੇਂ ਦੁੱਧ ਰਖਾ ਗਿਆ, ਬਸ ਉਹ ਕਾਮਯਾਬ ਹੈ।
ਹਾਂ ਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਗਰਮੀ ਦੇ ਵਿੱਚ ਤਾਂ ਸਭ ਤੋਂ ਵੱਡਾ ਸੰਘਰਸ਼ ਆ ਗਾਵਾਂ ਨੂੰ ਰੱਖਣਾ ਆਪਦੇ ਘਰ ਦੇ ਵਿੱਚ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂ
ਤੇ ਆਪਾਂ ਨੂੰ ਮੱਝਾਂ ਦੀ ਕੋਈ ਦਿੱਕਤ ਨਹੀਂ ਹੈਗੀ, ਜਿਵੇਂ ਮਰਜ਼ੀ ਬੈਠੇ ਨਾਲ ਪੱਖਾ ਚੱਲੇ, ਲਾਈਟ ਹੋਵੇ ਨਾ ਹੋਵੇ, ਆਪ ਹੀ ਇਹਨਾਂ ਨੇ ਆਰਾਮ ਨਾਲ ਗਾਲੀ ਕਰੀ ਜਾਣਾ।
ਹਾਂ, ਮੱਝਾਂ ਤਾਂ ਹਾਂ, ਆ ਹੁਣ ਬਾਹਰੇ ਬੈਠੀਆਂ ਨਾਲ ਤਾਂ ਇੱਥੇ ਵੀ ਕੋਈ ਦਿੱਕਤ ਨਹੀਂ ਇਹਨਾਂ ਨੂੰ, ਬੰਨੀਆਂ ਹੋਈਆਂ ਨੇ ਤਾਂ ਵੀ ਕੋਈ ਦਿੱਕਤ ਨਹੀਂ।
ਹਾਂ ਜੀ, ਮੱਛਰ ਮੱਖੀ ਹੈਗੀ ਹੈ ਜੀ, ਹੁਣ ਜਿਵੇਂ ਮਾੜਾ ਮੋਟਾ ਇਹਨਾਂ ਦੇ ਮੱਛਰ ਮੱਖੀ ਲੜਦੀ ਆ, ਪੂਜੀ ਝੱਲ ਕੇ ਬਹਿ ਜਾਂਦੀਆਂ ਨੇ। ਜਿਵੇਂ ਹੁਣ ਥੋੜਾ ਜਿਹਾ ਘੰਟੇ ਕੁ ਤੱਕ ਹੋਰ ਮੌਸਮ ਹੋ ਜਾਊਗਾ ਜੀ, ਉਦੋਂ ਤੇਲਾ ਜਿਹਾ ਆ ਜਾਂਦਾ, ਉਦੋਂ ਧੂਈ ਲਾ ਦਿੰਦੇ ਜੀ ਬਸ।
ਹਾਂ। ਹੂੰ, ਤੋਂ ਹੀ ਲਾ ਦਿੰਦੇ ਆ, ਠੀਕ ਹੈ।
ਹਾਂ, ਧੂਈ ਨਾਲ ਹੀ ਜਿਵੇਂ ਉਹਨਾਂ ਦੇ ਸਪਰੇਅ ਸਪਰੂ ਕਰ ਦਿਆਂਗੇ ਆਪਾਂ।
ਹੂੰ, ਉਹ ਥੋੜਾ ਜ਼ਿਆਦਾ ਸਟ੍ਰੈਸ ਫੀਲ ਕਰ ਜਾਂਦੀਆਂ ਨੇ ਨਾ ਜਦੋਂ ਮੱਛਰ ਮੁੱਛਰ ਹੁੰਦਾ।
ਤੇ ਹਾਂ ਜੀ, ਹਾਂ ਜੀ ਹਾਂ। ਹਾਂ ਜੀ, ਜਿਵੇਂ ਹੁਣ ਇਹਨਾਂ ਦਾ ਐਵੇਂ ਹੈ ਜੀ, ਆਪਾਂ ਇੱਕ ਡੰਗ ਗਾਈਆਂ ਨੂੰ ਜੀ ਫੀਡ ਫੂਡ ਘੱਟ ਪਾ ਦਈਏ, ਗ੍ਰਾਮਾਂ ਦੇ ਹਿਸਾਬ ਨਾਲ ਹੀ ਘੱਟ ਪਾ ਦਈਏ, ਉਹ ਡੰਗ ਦਾ ਹੀ ਦੁੱਧ ਦੱਸ ਦੇਣਗੇ ਜੀ ਵੀ ਘੱਟ ਪਾਈ ਹੈ ਭਾਈ ਮੈਨੂੰ।
ਹਾਂ, ਦੱਸਦੀਆਂ ਨੇ, ਹਾਂ।
ਇਹਨਾਂ ਦਾ ਹੁਣ ਮੈਂ ਲਾ ਲਓ ਜੀ ਦਸ ਦਿਨ ਤਾਂ ਹੋ ਗਏ ਫੀਡ ਬਣਵਾਈ ਨੂੰ, ਕੱਲੀ ਸਰੋਂ ਦੀ ਖਲ ਤੇ ਚੱਲਦੇ ਨੇ, ਉਨੇ ਦੁੱਧ ਦੇਈ ਜਾਂਦੇ ਆ।
ਹੂੰ।
ਬਾਕੀ ਤੋਕੜਾਂ ਵੀ ਹੋ ਗਈਆਂ ਜੀ, ਉਹ ਵੀ ਗੱਲ ਹੈ।
ਫੇਰ ਇਹਨਾਂ ਦਾ ਯਾਰ ਮੱਝਾਂ ਦਾ ਹਾਂ ਇੰਨਾ ਕੁ ਦੇਖਿਆਗਾ ਵੀ ਹਰਾ ਚਾਰਾ ਜਦੋਂ ਆਪਾਂ ਪਾਈ ਜਾਂਦੇ ਆ ਨਾ, ਪੰਜ ਸੱਤ ਕਿਲੋ ਦੁੱਧ ਤਾਂ ਇਹ ਜਾਣੀ ਕਿ ਹਰੇ ਚਾਰੇ ਤੇ ਆਹ ਸਾਈਲੇਜ ਵਗੈਰਾ ਤੇ ਹਰੇ ਚਾਰੇ ਤੇ ਹੀ ਦਈ ਜਾਂਦੀਆਂ ਹੈਗੀਆਂ, ਵੀ ਜੇ ਨਾ ਵੀ ਫੀਡ ਵਗੈਰਾ ਪਾਈਏ।
ਹਾਂ ਜੀ ਹਾਂ, ਸਾਇਲੇਜ ਚੱਲਦਾ ਜੀ ਹੁਣ ਆਪਣਾ। ਹਾਂ ਜੀ ਹਾਂ, ਕੁਛ ਸਾਇਲੇਜ ਕਰਕੇ ਬਹੁਤ ਫਰਕ ਹੈ ਜੀ।
ਹਾਂ, ਸੰਨੀ ਸੁੰਨੀ ਕੀ।
ਹਾਂ ਜੀ ਹਾਂ ਜੀ ਹਾਂ।
ਚਲੋ ਹੌਲੀ ਹੌਲੀ ਫੇਰ ਅੱਗੇ ਹੁਣ ਕਿੰਨਾ ਕੁ ਦੁੱਧ ਪੈ ਜਾਂਦਾ, ਜਾਣੀ ਕਿ ਕਿੰਨਾ ਕੁ ਲੱਗਦਾ ਵੀ ਬਚਤ ਕਿੰਨੀ ਕੁ ਹੋ ਜਾਂਦੀ ਆ?
ਹੁਣ ਜੀ ਆਪਣਾ
ਚਲੋ ਜੇ ਆਪਾਂ ਸਾਰਾ ਐਵੇਂ ਲਾਈਏ ਵੀ ਹਾਂ ਵੀ ਇੰਨੀ ਬਚਤ ਹੈ, ਪਰਸੈਂਟੇਜ ਕੀ ਲੱਗਦਾ ਵੀ ਕਿੰਨੇ ਕੁ ਪਰਸੈਂਟ ਬਚਤ ਹੈਗੀ ਸਾਰੇ ਕੰਮ ਤੋਂ ਜੇ ਆਪ ਕੰਮ ਕਰਨਾ?
ਪਰਸੈਂਟੇਜ ਤਾਂ ਜੀ ਇਹਨਾਂ ਦੇ ਵਿੱਚ ਮੇਰੇ ਹਿਸਾਬ ਨਾਲ ਪੰਜਾਹ ਪੰਜਾਹ ਹੈਗੀ ਆ ਜੀ, ਪੰਜਾਹ ਪਰਸੈਂਟ।
ਫਿਫਟੀ ਫਿਫਟੀ ਹੈਗੀ ਆ।
ਹਾਂ ਜੀ ਹਾਂ, ਜੇ ਆਪਾਂ ਵਧੀਆ ਖਵਾਉਣੇ ਆ ਇਹਨਾਂ ਨੂੰ।
ਜੇ ਆਪਾਂ ਲੱਖ ਰੁਪਏ ਦਾ ਦੁੱਧ ਪੈਂਦਾ ਹੈਗਾ ਤਾਂ ਲਾ ਲਓ ਵੀ ਪੰਜਾਹ ਹਜ਼ਾਰ ਦੀ ਬਚਤ ਹੈਗੀ ਆ ਸਾਰੇ ਖਰਚੇ ਕੱਢ ਕੇ।
ਹਾਂ ਜੀ ਹਾਂ, ਫੁੱਲ ਖਵਾ ਕੇ ਜੀ, ਫੁੱਲ ਰਜਾ ਕੇ ਜਾਨਵਰ।
ਹਾਂ
ਹੁਣ ਤੁਸੀਂ ਐ ਦੇਖ ਲਓ ਵੀ ਕੋਈ ਮੱਝ ਆਪਣੀ ਮਾੜੀ ਨਹੀਂ ਹੈਗੀ, ਨਾਲੇ ਆਪਾਂ ਕੋਈ ਐਡਾ ਸੇਵਾ ਨਹੀਂ ਕਰਦੇ ਇਹਨਾਂ ਦੀ।
ਹਾਂ, ਮੱਝਾਂ ਸਾਰੀਆਂ ਚੰਗੀਆਂ ਪੂਰੀਆਂ ਵਧੀਆ ਨੇ।
ਤੇ ਹਾਂ ਜੀ ਹਾਂ, ਕੁੱਖਾਂ ਇਹਨਾਂ ਦੀਆਂ ਭਰੀਆਂ ਰਹਿੰਦੀਆਂ ਨੇਗੀਆਂ। ਮੈਂ ਇੱਕ ਐਂ ਆਹ ਦੇਖ ਲਓ ਜੀ ਗੱਲ ਆਪਣੀ ਵੀ ਇਹਨਾਂ ਨੂੰ ਮੈਂ ਇੱਕ ਘੰਟੇ ਦੇ ਵਿੱਚ ਖੁਰਾਕ ਇਹਨਾਂ ਦੀ ਖਵਾ ਕੇ ਖੁਰਲੀ ਵਿਹਲੀ ਕਰ ਦਿੰਦੀਆਂ ਨੇ, ਜਮਾ ਚੱਟੀ ਸਾਫ਼ ਕਰੀ ਪਈ ਹੈ ਜੀ।
ਅੱਛਾ ਅੱਛਾ, ਖੁਰਲੀ ਇਹ ਮੱਝਾਂ ਨਹੀਂ ਚੱਟ ਕੇ ਸਾਫ਼ ਕਰੀ ਹੋਈ ਆ ਕਿ ਆਪ ਹੱਥ ਫੇਰ ਕੇ ਕਰੀ ਹੋਈ ਆ?
ਹਾਂ ਜਮਾ ਨਾ, ਇਹ ਕੁਛ ਤਾਂ ਜੀ ਇਹਨਾਂ ਨੇ ਕਰਤੀ, ਉਦੋਂ ਬਾਅਦ ਮੈਂ ਆਹ ਟਾਈਮ ਦੇ ਵਿੱਚ ਝਾੜੂ ਮਾਰ ਦਿੰਦਾ ਜੀ ਖੁਰਲੀ ਦੇ ਵਿੱਚ, ਕਿਉਂਕਿ ਉਹ ਫੰਗਸ ਲੱਗ ਜਾਂਦੀ ਹੈ ਜੀ ਕਈ ਵਾਰ, ਜਿਵੇਂ ਆਪਾਂ ਸਾਇਲੇਜ ਪਾਉਣੇ ਆ ਜੀ।
ਅੱਛਾ ਅੱਛਾ, ਠੀਕ ਹੈ। ਹਾਂ, ਜੇ ਸਫਾਈ ਹੋਈ ਜਾਵੇ ਤਾਂ ਜ਼ਿਆਦਾ ਵਧੀਆ ਕੰਮ।
ਹਾਂ ਜੀ, ਜਿਵੇਂ ਉਹ ਅੰਦਰ ਕਟਰੂਆਂ ਦੀ ਆ ਜੀ, ਉੱਥੇ ਵੀ ਜਮਾ ਐਵੇਂ ਕਰਕੇ ਉਹ ਮਾਰ ਦਿੰਦੇ ਆ ਜੀ, ਝਾੜੂ ਮਾਰ ਦਿੰਦੇ ਆ।
ਹਾਂ, ਠੀਕ ਹੈ ਠੀਕ ਹੈ।
ਤੇ ਇੱਕ ਵਾਰੀ ਸਾਫ਼ ਹੋ ਜਾਂਦੀ ਆ, ਫੰਗਸ ਨਹੀਂ ਲੱਗਦੀ ਜੀ, ਫਿਰ ਕੀੜੇ ਕੂੜੇ ਬਣ ਜਾਂਦੇ ਨੇ, ਉਹ ਦਾਣਾ ਦੂਣਾ ਲੱਗਿਆ ਰਹਿ ਜਾਂਦਾ ਨਾ ਖੂੰਜਿਆਂ 'ਚ।
ਹਾਂ, ਇਹ ਤਾਂ ਹੈ, ਜਦੋਂ ਉੱਲੀ ਵਗੈਰਾ ਬਣ ਜਾਂਦੀ ਹੈ ਫਿਰ ਉਹ ਅੰਦਰ ਜਾ ਕੇ ਖਰਾਬ ਕਰਦੀ ਹੈਗੀ ਜਾਨਵਰ ਨੂੰ,
ਹਾਂ ਜੀ ਹਾਂ, ਬਸ ਇਹੀ ਉਦੋਂ ਬਾਅਦ ਇੱਕ ਘੰਟੇ ਦੇ ਵਿੱਚ ਆਪਦਾ ਖਾ ਕੇ ਖਾਣਾ ਪੀਣਾ, ਉਦੋਂ ਬਾਅਦ ਗਾਲੀ ਕਰੀ ਜਾਂਦੇ ਨੇ ਸਾਰਾ ਦਿਨ। ਤੇ ਤਿੰਨ ਟਾਈਮ ਇਹਨਾਂ ਨੂੰ ਪਾਣੀ ਪਿਆ ਦੇਣਾ ਦਿਨੇ ਦਿਨੇ, ਤਾਂ ਰਾਤ ਨੂੰ ਤਾਂ ਪਿਆ ਨਹੀਂ ਜਾਂਦਾ ਜੀ ਆਪਾਂ ਤੋਂ।
ਅਗਾਲੀ ਕਰੀ ਜਾਂਦੀ। ਅੱਛਾ ਅੱਛਾ, ਪਾਣੀ ਖੋਲ ਕੇ ਪਾਉਣਾ ਪੈਂਦਾ ਹੈ ਜੀ।
ਹਾਂ, ਪਾਣੀ ਮੈਂ ਖੋਲ ਕੇ ਛੱਡ ਦਿੰਦਾ ਜੀ, ਆਪੇ ਪੀ ਲੈਂਦੀਆਂ ਨੇ ਜਾ ਕੇ।
ਹੁਣ ਤਾਂ ਵੈਸੇ ਉਹ ਵੀ ਜ਼ਿਆਦਾ ਵਧੀਆ, ਜਿਵੇਂ ਆਹ ਖੁਰਲੀ ਬਣੀ ਹੋਈ ਹੈ, ਇਹਦੇ ਥੱਲੇ ਇਹਨਾਂ ਨੇ ਪੈਪ ਦੱਬ ਕੇ ਤੇ ਸਿੰਗਲ ਸਿੰਗਲ ਪੁਆਇੰਟ ਛੱਡ ਕੇ ਦੋ ਦੋ ਮੱਝਾਂ ਨੂੰ ਇੱਕ ਇੱਕ ਕੌਲਾ, ਹਨਾ, ਕੋਈ ਬਾਹਲਾ ਖਰਚੇ ਵਾਲਾ ਕੰਮ ਵੀ ਨਹੀਂ ਹੈਗਾ।
ਹਾਂ ਜੀ ਹਾਂ। ਹਾਂ ਜੀ ਹਾਂ, ਉਹ ਸਿਸਟਮ ਵੀ। ਹਾਂ ਜੀ, ਉਹ ਸਿਸਟਮ ਮੈਂ ਕਰਨਾ ਗਈ ਹਜੇ।
ਵੀ ਮੈਨੂੰ ਵੀ ਵਧੀਆ ਲੱਗਿਆ ਉਹ ਸਿਸਟਮ, ਜਾਣੀ ਕਿ ਵੀ ਇੱਕ ਫਲੈਸ਼ਰ ਲੱਗ ਕੇ ਹਨਾ ਵੀ ਜਿੰਨਾ ਹਾਂ ਜਿੰਨੀ ਲੋੜ ਆ ਆਪਣਾ ਪੀ ਜਾਂਦਾ ਹੈ ਡੰਗਰ।
ਉਹ ਤਾਂ ਸਾਰਿਆਂ ਨਾਲੋਂ ਵਧੀਆ ਜੀ, ਚੌਵੀ ਘੰਟੇ ਆਪਾਂ ਤੋਂ ਰਾਤ ਨੂੰ ਨਹੀਂ ਪਾਣੀ ਪਿਆ ਜਾਂਦੇ ਜੀ ਇਹਨਾਂ ਨੂੰ। ਹਾਂ ਜੀ ਹਾਂ।
ਜਿਵੇਂ ਇੱਕ ਡੰਗਰ ਨੂੰ ਕਹਿੰਦੇ ਨੇ ਪੰਜਾਹ ਸੱਠ ਲੀਟਰ ਪਾਣੀ ਪੀਂਦਾ ਹੈਗਾ, ਪੰਜਾਹ ਸੱਠ ਲੀਟਰ ਆਪਾਂ ਤੋਂ ਦੋ ਵਾਰ ਚ ਤਾਂ ਨਹੀਂ ਪਿਆ ਜਾਂਦਾ ਹਨਾ।
ਹਾਂ ਜੀ। ਹਾਂ ਜੀ ਹਾਂ। ਨਹੀਂ ਬਾਕੀ ਇਹ ਰਾਤ ਨੂੰ ਆਪਾਂ ਤੋਂ ਆਪ ਹੀ ਪੀ ਜਾਂਦੀਆਂ ਨੇ ਜੀ ਫਿਰ ਜਦੋਂ ਮੂਹਰੇ ਹੋਵੇ।
ਹੂੰ। ਹੁਣ ਆਇਆ ਕਿ ਦਿਨੇ ਆਪਣਾ ਧਿਆਨ ਆ, ਦਿਨੇ ਆਪਾਂ ਦੋ ਵਾਰ ਪਿਆ ਦਾਂਗੇ, ਤਿੰਨ ਵਾਰ ਪਿਆ ਦਾਂਗੇ ਬਾਰਾਂ ਘੰਟੇ ਚ, ਪਰ ਜਿਹੜੇ ਅਗਲੇ ਬਾਰਾਂ ਘੰਟੇ ਰਾਤ ਦੇ ਨੇ, ਹੁਣ ਰਾਤ ਨੂੰ ਤਾਂ ਆਪਾਂ ਨੇ ਵੀ ਸੌਣਾ ਹੁੰਦਾ ਹੈ ਨਾ।
ਕਈ ਵਾਰ ਕੋਈ ਕੰਮ ਹੋ ਜਾਂਦਾ ਜੀ। ਸਹੀ ਗੱਲ ਹੈ ਜੀ, ਸਹੀ ਗੱਲ।
ਜੇ ਸਾਹਮਣੇ ਪਾਣੀ ਪਿਆ ਰਾਤ ਨੂੰ, ਪਸ਼ੂ ਉੱਠਿਆ ਰਾਤ ਨੂੰ ਆਪਦੇ ਆਪ ਪੀ ਲੈਂਦਾ ਹੁੰਦਾ।
ਹਾਂ ਜੀ ਹਾਂ। ਹੁਣ ਦਿਨੇ ਵੀ ਐ ਹੋ ਜਾਂਦਾ ਜੀ ਕਈ ਵਾਰ ਕੋਈ ਕੰਮ ਹੋ ਗਿਆ, ਨਾ ਪੈ ਗਿਆ ਇੱਕ ਡੰਗ।
ਹਾਂ, ਕਿਉਂ ਇਹ ਆਇਆਗਾ ਦੁੱਧ ਦੇ ਵਿੱਚ ਪਚਾਸੀ ਪਰਸੈਂਟ ਤਾਂ ਪਾਣੀ ਹੀ ਹੈਗਾ ਜਿਹੜਾ ਅਹ, ਦੁੱਧ ਬਣਦਾ ਹੈਗਾ ਬਈ ਪਚਾਸੀ ਪਰਸੈਂਟ ਤਾਂ ਪਾਣੀ ਨਾਲ ਹੀ ਬਣਦਾ।
ਹਾਂ ਜੀ ਹਾਂ।
ਪਚਾਸੀ ਪਰਸੈਂਟ ਡਾਈਟ ਤਾਂ ਤੁਸੀਂ ਪਾਣੀ ਮੰਨ ਲਓ, ਜੇ ਪਾਣੀ ਪੂਰਾ ਹੈਗਾ ਅੱਸੀ ਪਰਸੈਂਟ ਡਾਈਟ ਇਹਨਾਂ ਦੀ ਪਚਾਸੀ ਪਰਸੈਂਟ ਪੂਰੀ ਹੋਊਗੀ।
ਸਹੀ ਗੱਲ ਹੈ ਜੀ, ਸਹੀ ਗੱਲ ਆ।
ਤੇ ਇਹ ਫਿਰ ਕਿੰਨੇ ਟਾਈਮ ਦੀ ਹੋ ਗਈ ਕੱਟੀ?
ਇਹ ਜੀ ਬਸ ਜਨਵਰੀ ਦੇ ਵਿੱਚ ਸਾਲ ਦੀਆਂ ਹੋ ਜਾਣਗੀਆਂ, ਆਹ ਕੱਟੀ ਤੇ ਉਹ ਬੂਰੀ ਜੀ।
ਅੱਛਾ, ਜਨਵਰੀ ਦੇ ਵਿੱਚ ਸਾਲ ਦੀਆਂ ਹੋ ਜਾਣਗੀਆਂ।
ਹਾਂ ਜੀ, ਹੁਣ ਦਸਵਾਂ ਮਹੀਨਾ ਹੈ, ਬਸ ਦਸ ਦਸ ਮਹੀਨੇ ਦੀਆਂ ਹੋਈਆਂ।
ਹੁਣ ਇਹ ਮਤਲਬ ਦਸ ਮਹੀਨੇ ਦੀ ਹੋਊ ਇਹ।
ਹਾਂ ਜੀ ਹਾਂ, ਅਕਤੂਬਰ ਕੱਲ ਨੂੰ ਚੱਲ ਪਊਗਾ ਜੀ, ਬਸ ਦਸ ਮਹੀਨਿਆਂ ਦੀਆਂ ਹੋ ਜਾਣਗੀਆਂ।
ਓਕੇ।
ਸੋਲਾਂ ਕੁ ਤਰੀਕ ਨੂੰ ਸੂਈ ਸੀ ਆ ਤਾਂ। ਉਹ ਮੈਂ ਉਹ ਮੈਂ ਮੁੱਲ ਲੈ ਕੇ ਆਇਆ ਸੀ, ਚਾਰ ਕੁ ਦਿਨ ਪਹਿਲਾਂ ਲੈ ਕੇ ਆਇਆ ਸੀਗਾ ਉਹ।
ਸੋਲਾਂ।
ਉਹ ਮੱਝ ਲੈ ਕੇ ਆਏ ਜਿਹੜੀ, ਉਹਦੇ ਨਾਲ ਉਹ ਕੱਟੀ ਆਈ ਸੀ।
ਅੱਛਾ ਅੱਛਾ। ਅੱਛਾ, ਉਹ ਮੱਝ ਮੁੱਲ ਲਈ ਸੀ ਜਿਹਨਾਂ ਨਾਲ ਕੱਟੀ ਪੂਰੀ ਸੀ।
ਹਾਂ ਜੀ ਹਾਂ, ਬੂਰੀ ਕੱਟੀ ਵਾਲੀ, ਹਾਂ ਜੀ।
ਠੀਕ ਹੈ। ਇਹ ਇਹ ਜਦੋਂ ਸੂਈ ਹੋਈ ਇਹਦੀ ਮਾਂ, ਯਾਨੀ ਕਿ ਜਨਵਰੀ ਚ ਸੂਈ ਸੀ ਜਾਂ ਦਸੰਬਰ ਚ?
ਤੇ ਇਹ ਜੀ ਸੋਲਾਂ ਜਨਵਰੀ ਦੀ ਸੂਈ ਹੋਈ ਹੈ ਜੀ।
ਸੋਲਾਂ ਜਨਵਰੀ ਦੀ, ਠੀਕ ਹੈ।
ਹਾਂ ਜੀ ਹਾਂ।
ਬਾਕੀ
ਤੇ ਉਸ ਹਿਸਾਬ ਨਾਲ ਇਹ ਮੈਂ ਲੱਸੀ ਲੁੱਸੀ ਦੇ ਹੀ ਪਾਲੀ ਹੈ ਜੀ, ਜਾਂ ਦੁੱਧ ਤਾਂ ਆਪਣੇ ਪਿਆ ਨਹੀਂ ਹੈਗਾ ਜੀ।
ਹਾਂ ਨਾ, ਵਧੀਆ ਭਲੀ ਹੋਈ ਹੈ।
ਲੱਸੀ ਕਰਕੇ ਵੀ ਵਧੀਆ ਪਲੀ ਹੈ ਜੀ।
ਚਲੋ ਹੌਲੀ ਹੌਲੀ ਆਪ ਹੀ ਵਧੂਗਾ, ਕਿਉਂ ਆਇਆ ਦੋ ਤਿੰਨ ਸਾਲਾਂ ਦੇ ਵਿੱਚ ਵਧੀਆ ਹੋ ਗਏ, ਦੋ ਤੇ ਦੋ ਚਾਰ, ਛੇ, ਸੱਤ, ਅੱਠ ਨਗ ਹੋ ਗਏ ਤੇ ਕੁਝ ਛੋਟੇ ਹੋ ਗਏ, ਬਾਰਾਂ ਤੇਰਾਂ ਪਸ਼ੂ ਹੈਗੇ ਨੇ।
ਹਾਂ ਜੀ ਹਾਂ। ਬਸ ਇਹੀ ਹੈ ਜੀ ਆਪਣੀ ਵੀ ਹਾੜੀ ਸਾਉਣੀ ਤੇ ਕੁਛ ਨਾ ਕੁਛ।
ਤੇ ਅਗਲੇ ਦੋ ਤਿੰਨ ਸਾਲਾਂ ਦੇ ਵਿੱਚ ਆਪਣੇ ਜੇ ਪੱਚੀ ਛੱਬੀ ਨਗ ਹੋ ਗਏ, ਚਲੋ ਵਧੀਆ ਵਧੀਆ ਫਾਰਮ ਬਣ ਜੂਗਾ ਇੱਥੇ ਵੀ।
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਜੇ ਇੱਥੇ ਤੱਕ ਵੀ ਸੀਮਤ ਰੱਖਣਾ, ਚਲੋ ਆਏ ਆ ਜੇ ਚੌਵੀ ਪੱਚੀ ਡੰਗਰ ਹੈਗੇ ਨੇ, ਉਹਨਾਂ ਦੇ ਵਿੱਚੋਂ ਪੰਜ ਸੱਤ ਡੰਗਰ ਵੀ ਹਰੇਕ ਸਾਲ ਵਿਕਦੇ ਨੇ, ਉਹ ਪੰਜ ਸੱਤ ਡੰਗਰਾਂ ਦੀ ਬਲਕ ਦੀ ਕਮਾਈ ਬਹੁਤ ਆ ਜਾਂਦੀ ਹੈ।
ਹਾਂ ਜੀ, ਸਹੀ ਗੱਲ ਹੈ ਜੀ।
ਜੇ ਤੁਸੀਂ ਲਾ ਲਓ ਵੀ ਪੰਜ ਕੱਟੀਆਂ ਵੀ ਵੇਚਦੇ ਹੋ, ਤਾਂ ਵੀ ਤੁਸੀਂ ਲਾ ਲਓ ਵੀ ਪੰਜ ਕੱਟੀਆਂ ਤੁਹਾਡੀਆਂ ਸੱਤ ਅੱਠ ਲੱਖ ਦੀਆਂ ਤਾਂ ਵਿਕਦੀਆਂ ਹੀ ਨੇ।
ਹਾਂ ਜੀ ਹਾਂ, ਆਰਾਮ ਨਾਲ ਜਾਂਦੀ ਹੈ ਜੀ।
ਬਾਕੀ ਦੁੱਧ ਨਾਲ ਤੁਹਾਡੀ ਕਬੀਲਦਾਰੀ ਵਧੀਆ ਚੱਲੀ ਜਾਂਦੀ ਹੈ।
ਹੁਣ ਤਾਂ ਜਾਨਵਰ ਮਹਿੰਗਾ ਜੀ। ਹਾਂ, ਬਾਕੀ ਐਂ ਆ ਜੀ, ਇਹ ਆਪਦਾ ਖਰਚਾ ਪਾਣੀ ਉੱਠ ਜਾਂਦੇ ਜਿਹੜੇ ਖੇਤੀ ਵਾਲੇ, ਆਪਾਂ ਖੇਤੀ ਵਾਲੇ ਘਰ ਆਏ ਸਾਰੇ ਜ਼ਿਮੀਂਦਾਰ ਆ, ਉਹ ਖੇਤੀ ਵਾਲੀ ਆਪਾਂ ਨੂੰ ਬਚਤ ਹੋ ਜਾਂਦੀ ਹੈ ਜੀ ਫਿਰ।
ਹਾਂ, ਖੇਤੀ ਵਾਲੀ ਬਚਤ ਹੋ ਜਾਂਦੀ ਹੈ। ਹਾਂ, ਜੇ ਇਹਨਾਂ ਚੋਂ ਆਪਾਂ ਖੇਤੀ ਦਾ ਖਰਚ ਕਰੀਏ ਨੇ, ਸਹੀ ਗੱਲ ਹੈ,
ਹਾਂ, ਉਹ ਇਕੱਠੇ ਪੈਸੇ ਆ ਜਾਂਦੇ ਨੇ, ਉਹ ਵੀ ਕਿਸੇ ਕੰਮ ਲੱਗ ਜਾਂਦੇ ਨੇ। ਹਾਂ ਜੀ ਹਾਂ, ਰੇਹਾਂ ਸਪਰੇਹਾਂ ਵਾਲੇ ਵੀ ਖਾਸੇ ਹੋ ਜਾਂਦੇ ਨਾ, ਇਹ ਕੱਢੀ ਜਾਣ ਜੀ ਖਰਚਾ, ਬਸ ਉਹ ਆਪਣੀ ਬਚਤ ਆ।
ਹੋ ਜਾਂਦੇ ਨੇ। ਹਾਂ, ਫੇਰ ਬਚਤੀ ਹੈ ਸਾਰੀ, ਸਹੀ ਗੱਲ ਹੈ।
ਹਾਂ ਜੀ, ਬਸ ਇਹੀ ਸਮਝ ਕੇ ਆਪਾਂ ਨੇ ਕਰਿਆ ਹੋਇਆ ਜੀ, ਹਾੜੀ ਸਾਉਣੀ ਦੀ ਕੋਈ ਜਾਨਵਰ ਆਪਾਂ ਜੋੜਦੇ ਹਾਂ, ਨਹੀਂ ਤਾਂ ਜੀ ਮੈਂ ਘੱਟੇ ਮੰਨ ਲਾ ਕੱਟੀ ਕੁੱਟੀ ਕੋਈ ਲੈ ਲਈ ਜਾਂਦਾ ਫਿਰ ਠੀਕ ਹੈ, ਪਰ ਕੱਟੀ ਵੀ ਹੁਣ ਤਾਂ ਲਈ ਨਹੀਂ, ਉਹ ਕੱਟੀ ਲਈ ਸੀ ਇਕੱਲੀ।
ਹਾਂ। ਹੂੰ ਹੂੰ। ਕੱਟੀ ਵੀ ਪਰ ਬਾਹਰੋਂ ਲੈਣੇ ਨਾ ਆਪਾਂ ਨੂੰ, ਹੁਣ ਪਤਾ ਨਹੀਂ ਹੁੰਦਾ ਕਿ ਮੈਂ ਕਿਸ ਬਰੀਡ ਦੀ ਆ, ਕਿੰਨਾ ਕੁ ਦੁੱਧ ਦਊ ਵੱਡੀ ਹੋ ਕੇ ਪੀਕ ਲੈਵਲ ਤੇ, ਕਿਹੋ ਜੀ ਬਣੂ ਕਿਹੋ ਜਿਹੀ ਨਹੀਂ, ਹਨਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਜਿਵੇਂ ਹੁਣ ਉਹ ਕੱਟੀ ਲਈ ਸੀ ਜੀ ਅਸੀਂ ਨੇ, ਉਹ ਹੁਣ ਤਾਂ ਜੀ ਚਲੋ ਨਿਆਣੀ ਲਈ ਤੀ ਸੀ ਨੇ ਸੱਤ ਅੱਠ ਮਹੀਨਿਆਂ ਦੀ, ਪਾਲੀ ਪੂਲੀ ਵਧੀਆ ਜੀ, ਤੇ ਸਾਢੇ ਕੁ ਤਿੰਨ ਸਾਲ ਦੀ ਸੂਈ ਆ ਜੀ ਹੁਣ ਇਹ, ਦੰਦਾਂ 'ਚ ਆਈ ਹਜੇ ਇਹ, ਤੇ ਐਂ ਲਾ ਲਓ ਵੀ ਹਜੇ ਅੱਠ ਲੀਟਰ ਦੁੱਧ ਤੇ ਇਹ ਪਹਿਲਾਂ ਨੇ ਅੱਠ ਲੀਟਰ ਕੱਢਿਆ।
ਹੂੰ। ਅੱਛਾ। ਹੂੰ। ਅੱਛਾ। ਅੱਠ ਦਿੱਤਾ ਪਹਿਲਾਂ ਨੇ, ਅੱਠ ਬਹੁਤ ਆ।
ਹਾਂ ਜੀ ਹਾਂ।
ਇੱਕ ਹੋਰ ਆ ਮੇਰਾ ਦੋਸਤ ਹੈਗਾ, ਉਹਨਾਂ ਦੀ ਨਾ ਪਹਿਲਣ ਕੱਟੀ ਸੂਈ ਸੀ, ਪਹਿਲਣ ਕੱਟੀ ਸੂਈ ਹੋਈ ਉਹਨਾਂ ਦੀ ਲਾ ਲਓ ਦੁੱਧ ਉਹਨੇ ਦਿੱਤਾ ਜੀ ਵੀਹ ਪੱਚੀ ਦਿਨ ਹੋ ਗਏ ਸੂਈ ਨੂੰ, ਵੀਹ ਪੱਚੀ ਦਿਨਾਂ ਬਾਅਦ ਵੀ ਉਹ ਲੀਟਰ ਡੇਢ ਲੀਟਰ ਦੋ ਟਾਈਮ ਦਾ ਦੁੱਧ ਦਿੰਦੀ ਹੈ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਫੇਰ ਉਹਨਾਂ ਨੂੰ ਪਤਾ ਲੱਗਿਆ ਐਂਡ ਤੇ ਜਾ ਕੇ ਜਿਹੜੀ ਬਿਮਾਰੀ ਡਿਟੈਕਟ ਹੋਈ, ਉਹ ਕਹਿੰਦੇ ਵੀ ਅੰਦਰ ਇਹਦੇ ਜੇਰ ਰਹੀ ਹੋਈ ਹੈ।
ਠੀਕ ਹੈ ਜੀ,
ਦੁੱਧ ਲਹਾਉਣ ਨਾਲ ਟੀਕਾ ਟੂਕਾ ਲਾਉਣ ਲੱਗ ਗਏ, ਉਹਦੇ ਨਾਲ ਲਾਹੁਣ ਲੱਗ ਗਈ ਕਹਿੰਦੇ। ਫੇਰ ਅੰਦਰੋਂ ਜਦੋਂ ਉਹਦੀ ਜੇਰ ਜੂਰ ਕੱਢੀ, ਹੋਰ ਕੱਢੀ, ਹੁਣ ਉਹ ਵਧੀਆ, ਹੁਣ ਜਾਣੀ ਕਿ ਚਾਰ ਪੰਜ ਕਿਲੋ ਦੁੱਧ ਉਹ ਦਿੰਦੀ ਹੈ ਦੋਵਾਂ ਟਾਈਮਾਂ ਦਾ।
ਠੀਕ ਹੈ ਜੀ। ਹਾਂ, ਜਦੋਂ ਅੰਦਰੋਂ ਪਸ਼ੂ ਤੰਦਰੁਸਤ ਹੈ ਜੀ ਫੇਰ ਹੀ ਦੁੱਧ ਦੇਣਾ ਉਹਨੇ।
ਹਾਂ, ਹੁਣ ਜਿਵੇਂ ਨਵੀਆਂ ਨਵੀਆਂ ਬਿਮਾਰੀਆਂ ਕਾਫੀ ਨੇ, ਨਵੇਂ ਦੁੱਧ ਨਾ ਰਹਿਣ ਦੇ ਕਾਰਨ ਆ ਗਏ, ਜਿਵੇਂ ਆਹ ਆ ਗਈ ਆਪਣੀ ਯੂਰਿਕ ਨਾਈਟ੍ਰੇਟ ਵਧਿਆ ਹੋਇਆ ਹੈਗਾ ਡੰਗਰਾਂ ਦਾ ਵੀ, ਤਾਂ ਨਹੀਂ ਪਸ਼ੂ ਰਹਿੰਦੇ ਹਨਾ, ਤਾਂ ਬਹੁਤਾ ਕੁਛ ਤੇ।
ਇੱਕ ਜੀ। ਹਾਂ ਜੀ ਹਾਂ। ਹਾਂ ਜੀ ਹਾਂ, ਆਜੋ ਜੀ। ਇਹ ਤਾਂ ਹੁਣ ਮੈਂ ਇਹ ਦੇਖਿਆ ਜੀ, ਮੈਂ ਮੈਂ ਜਦੋਂ ਜਾਨਵਰ ਸੂ ਪਿਆ ਜੀ, ਉਦੋਂ ਦਸ ਪੰਦਰਾਂ ਕੁ ਦਿਨਾਂ ਬਾਅਦ ਮੈਂ ਦਵਾਈ ਪੱਕੀ ਭਰਾਉਣੀ ਆ, ਚਾਹੇ ਦੀ ਇਨਫੈਕਸ਼ਨ ਹੋਵੇ, ਚਾਹੇ ਦੀ ਕੁਛ ਨਾ ਹੋਵੇ, ਜਮਾਂ ਸਾਫ਼ ਹੋ ਜੇ, ਚਾਹੇ ਦੀ ਜੇਰ ਇੱਕ ਵੀ ਲੜ ਨਾ ਰਹੇ, ਕੁਛ ਵੀ ਨਾ ਹੋਵੇ ਜੀ, ਦੁੱਧ ਵੀ ਉਤਰ ਜੇ, ਪਰ ਮੈਂ ਦਵਾਈ ਭਰਾ ਦਿੰਦਾ ਜੀ।
ਹੂੰ। ਹਾਂ, ਭਰਾਉਣੀ ਚਾਹੀਦੀ ਹੈ, ਸਹੀ ਗੱਲ, ਸਹੀ ਗੱਲ। ਹੂੰ।
ਹਾਂ, ਸਫਾਈ ਤਾਂ ਫਿਰ ਕਿਉਂਕਿ ਐ ਨਾ ਹੁਣ ਜਿਵੇਂ ਵੱਡੇ ਫਾਰਮ ਹੁੰਦੇ ਨੇ, ਗਾਈਆਂ ਦੇ ਲਾ ਲਓ, ਹੋਰ ਲਾ ਲਓ, ਜਿਵੇਂ ਪੰਜਾਹ ਗਾਵਾਂ ਨੇ, ਸੱਠ ਗਾਵਾਂ ਨੇ, ਹੁਣ ਸਾਰਿਆਂ ਨੂੰ ਤਾਂ ਕਾੜੇ ਰੱਖ ਨਹੀਂ ਸਕਦੇ।
ਹਾਂ। ਹਾਂ ਜੀ। ਸਹੀ ਗੱਲ ਹੈ।
ਉਹਨਾਂ ਦਾ ਹੁਣ ਇਹੀ ਹੁੰਦਾਗਾ ਵੀ ਦਸ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ ਦਵਾਈ ਭਰਾ ਦੋ। ਵੈਸੇ ਇੱਕੀ ਦਿਨਾਂ ਬਾਅਦ ਕਹਿੰਦੇ ਹੁੰਦੇ ਨੇ, ਇੱਕੀ ਦਿਨਾਂ ਬਾਅਦ ਦਵਾਈ ਭਰਾ ਦਿਓ ਡੰਗਰ ਦੀ ਕੇਰਾਂ, ਤਿੰਨ ਦਿਨ ਲਗਾਤਾਰ ਬੀਟਾਡੀਨ ਭਰਾ ਦਿਓ ਜਾਂ ਜਾਣੀ ਕਿ ਜੈਂਟਿਕ ਵਗੈਰਾ ਭਰਦੇ ਨੇ, ਉਹ ਭਰਾ ਦਿਓ।
ਹਾਂ ਜੀ ਹਾਂ। ਹਾਂ ਜੀ।
ਤੇ ਇੱਕ ਵਾਰ ਨਾ ਬੱਚਾ ਦਾ ਨਹੀਂ ਸਾਫ਼ ਹੋਣੀ ਜ਼ਰੂਰੀ ਆ, ਫੇਰ ਹੀ ਨਵੇਂ ਦੁੱਧ ਹੁੰਦਾ ਡੰਗਰ ਤੇ ਉਦੋਂ ਬਾਅਦ ਹੀ ਫਿਰ, ਕਿਉਂਕਿ ਜੇ ਬੱਚਾ ਦਾ ਨਹੀਂ ਸਾਫ਼ ਨਹੀਂ ਹੁੰਦੀ, ਫਿਰ ਅੱਗੇ ਜਾ ਕੇ ਦਿੱਕਤ ਆਉਂਦੀ ਹੈ, ਨਵੇਂ ਦੁੱਧ ਨਹੀਂ ਪਸ਼ੂ ਰਹਿੰਦਾ।
ਨਹੀਂ, ਸਾਰਿਆਂ ਨਾਲੋਂ ਬੈਸਟ ਹੈ ਜੀ। ਹਾਂ ਜੀ। ਸਹੀ ਗੱਲ ਹੈ ਜੀ। ਇੱਕ ਮੈਟਰੀ ਸਾਹਿਬ ਪਈ ਹੈ, ਕੇਰੀ ਭਰੀ ਜਾਂਦੀ ਆ, ਉਹ ਸਾਰਿਆਂ ਨੂੰ ਬੈਸਟ ਲੱਗੀ ਹੁਣ ਦਿਓ।
ਮੈਟਰੀ ਸ਼ੈਪ ਵੀ ਠੀਕ ਆ। ਉਹ ਮੈਟਰੀ ਸ਼ੈਪ ਵੀ ਨਾ ਮੈਂ ਪੁੱਛਿਆ ਸੀ ਡਾਕਟਰ ਤੋਂ ਆਪਣੇ ਪਿੰਡ ਵੀ, ਉਹ ਕਹਿੰਦਾ ਯਾਰ ਵੀ ਆਇਆ ਉਹ ਕੇਸ ਵਾਈਜ਼ ਹੁੰਦਾ ਗਾ, ਜਿੱਥੇ ਜ਼ਿਆਦਾ ਪੀਕ ਆਉਂਦੀ ਹੋਵੇ, ਹੋਰ ਆਉਂਦੀ ਹੋਵੇ, ਉੱਥੇ ਮੈਟਰੀ ਸ਼ੈਪ ਭਰ ਦੋ।
ਹਾਂ ਜੀ। ਠੀਕ ਹੈ ਜੀ। ਅੱਛਾ ਜੀ।
ਜਿੱਥੇ ਤੁਹਾਨੂੰ ਐਵੇਂ ਲੱਗਦਾ ਕੋਈ ਨਾਰਮਲ ਜੇ ਸਾਰੀ ਨਿਕਲ ਗਈ, ਵੀ ਆਪਾਂ ਨੇ ਵੈਸੇ ਹੀ ਇੱਕ ਤਸੱਲੀ ਕਰਨੀ ਆ ਵੀ ਹਾਂ ਜੇ ਮਾੜਾ ਮੋਟਾ ਕੁਝ ਹੋਇਆ ਉਹ ਨਿਕਲ ਜੂ, ਉੱਥੇ ਬੀਟਾਡੀਨ ਨਹੀਂ ਭਰੋ ਕਹਿੰਦਾ।
ਹਾਂ ਜੀ।
ਕਿਉਂਕਿ ਮੈਟਰੀ ਸ਼ੈਪ ਨਾਲ ਨਾ ਮੈਟਰੀ ਉਹਨਾਂ ਨੇ ਐਵੇਂ ਮੈਟਰੀ ਸੈਪ ਦਾ ਪਤਾ ਕੀ ਹੈ?
ਉਹ ਐਵੇਂ ਆ ਜੀ, ਹੁਣ ਆਪਾਂ ਤਿੰਨ ਦਿਨ ਭਰਨੀ ਪੈਂਦੀ ਹੈ ਜੀ, ਉਹ ਡਾਕਟਰ ਵਿੱਚ ਦੀ ਮਿਸ ਮਾਰ ਜਾਂਦਾ।
ਮੈਟਰੀ ਸੈਪ ਜਦੋਂ ਆਪਾਂ ਭਰ ਦਨੇ ਆ, ਉਹ ਕਈ ਵਾਰ ਜਿਵੇਂ ਹੁਣ ਮੇਰੇ ਡੰਗਰਾਂ ਨੂੰ ਕਈਆਂ ਨੂੰ ਬੁਖਾਰ ਹੋ ਜਾਂਦਾ, ਹਰੇਕ ਝੱਲਦਾ ਨਹੀਂ ਮੈਟਰੀ ਸੈਪ ਨੂੰ, ਰਿਐਕਸ਼ਨ ਬਹੁਤ ਕਰਦੀ ਆ।
ਹਾਂ ਜੀ। ਠੀਕ ਹੈ ਜੀ। ਹਾਂ ਹਾਂ, ਉਹ ਤਾਂ ਗੱਲ ਹੁੰਦੀ ਹੈ ਜੀ।
ਕੇਬਲ ਦਾ ਇੰਜੈਕਸ਼ਨ ਲਾ ਕੇ ਉਹਦੇ ਫੇਰ ਮੈਟਰੀ ਸੈਪ ਭਰੀ ਸੀ, ਫੇਰ ਵੀ ਉਹਨੂੰ ਯਾਨੀ ਕਿ ਰਿਐਕਸ਼ਨ ਕਰ ਗਈ।
ਠੀਕ ਹੈ ਜੀ।
ਹਾਂ, ਚਲੋ ਬਾਕੀ ਰੱਬ ਵਾਧਾ ਕਰੇ ਭਾਈ, ਛੇਤੀ ਫਾਰਮ ਬਣੇ ਹਨਾ ਤੇਰਾ ਅਮਰਤ।
ਹਾਂ ਜੀ ਹਾਂ। ਠੀਕ ਹੈ ਜੀ।
ਚਲੋ ਠੀਕ ਹੈ ਜੀ, ਧੰਨਵਾਦ ਵੀਰੇ।
ਠੀਕ ਹੈ ਜੀ, ਠੀਕ ਹੈ, ਓਕੇ।
ਓਕੇ ਜੀ।